ਨਿੱਕੇ ਸਿੱਧੂ ਦੇ ਆਉਣ ਤੋਂ ਬਾਅਦ ਹਵੇਲੀ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਦੂਰੋਂ ਦੂਰੋਂ ਲੋਕ ਜਿਹੜੇ ਨੇ ਹਵੇਲੀ ਪਹੁੰਚ ਰਹੇ ਨੇ। ਹਰ ਇੱਕ ਨੂੰ ਕਾਫੀ ਖੁਸ਼ੀ। ਅਜਿਹੇ ਦੇ ਵਿੱਚ ਅਸੀਂ ਸਿੱਧੂ ਮੂਸੇਵਾਲੇ ਦੀ ਯਾਦਗਾਰ ਤੇ ਖੜੇ ਹਾਂ, ਜਿੱਥੇ ਕਿ ਇਸ ਵੇਲੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿੰਨਾ ਕੁ ਚਾਅ ਹੈ। ਪੂਰੇ ਪੰਜਾਬ ਭਰ ਦੇ ਵਿੱਚ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਸਾਡੇ ਨਾਲ ਇੱਕ ਬੱਚਾ ਮੌਜੂਦ ਹੈ, ਗੱਲਬਾਤ ਕਰਾਂਗੇ। ਕਿੱਥੋਂ ਆਏ ਹੋ?
ਲਲੋਚੀ ਪਿੰਡ ਤੋਂ ਜੀ।
ਕੀ ਨਾਮ ਹੈ?
ਲਵਜੋਤ ਸਿੰਘ ਜੀ।
ਸਿੱਧੂ ਮੂਸੇਵਾਲੇ ਦੇ ਅੱਜ ਘਰ ਪਹੁੰਚੇ ਹੋ, ਕਿਵੇਂ ਮਹਿਸੂਸ ਕਰਦੇ ਹੋ?
ਬਹੁਤ ਅੱਛਾ ਜੀ।
ਤੇ ਛੋਟਾ ਵੀਰ ਆਇਆ, ਕਿਵੇਂ ਦੇਖਦੇ ਹੋ?
ਵੈਸੇ ਜਿਵੇਂ ਸਿੱਧੂ ਮੂਸੇਵਾਲਾ ਵੀ ਤੀ, ਉਵੇਂ ਉਹ ਦੇਖਦੇ ਹਾਂ ਜੀ।
ਜੀ, ਤਾਂ ਤੁਸੀਂ ਸਿੱਧੂ ਮੂਸੇਵਾਲੇ ਦੇ ਫੈਨ ਹੋ, ਤਾਂ ਕੋਈ ਗੀਤ ਆਉਂਦਾ ਤੁਹਾਨੂੰ?
ਬਹੁਤ। ਹਾਂਜੀ, ਆਂਦਾ ਜੀ, ਜਿਹੜਾ ਹੁਣ ਨਵਾਂ ਆਇਆ ਡਰੀਪੀ।
ਹਾਂਜੀ, ਸੁਣਾਓਗੇ?
ਕੀ ਗੱਲ ਜੱਟਾ, ਕਿਵੇਂ ਐ, ਕੀ ਕਰਦਾ ਕਲੱਬ 'ਚ, ਕਦੋਂ ਆਇਆ ਜੇਲ੍ਹ 'ਚੋਂ ਤੇ ਹੁਣ ਕਿਹੜੇ ਜੱਬ 'ਚ, ਲੱਗਦਾ ਏ ਅੱਜ ਵੀ ਕਿਸੇ ਨਾ ਕਿਸੇ ਮਾਰ ਤੇ, ਕੀ ਏ ਤੇਰੇ ਦਿਲ 'ਚ ਤੇ ਕੀ ਏ ਤੇਰੇ ਡੱਬ 'ਚ, ਉਹ ਟੇਢਾ ਟੇਢਾ ਝਾਕਣਾ, ਮਾਈਂਡ ਕਾਲੀ ਅੱਖ ਨੂੰ, ਮਾਰਨਾ ਹਲਾਰੇ, ਕੰਟਰੋਲ ਕਰ ਲੱਕ ਨੂੰ, ਚੀਲਾ ਵਾਂਗੂ ਨੋਚਦਾ ਮੈਂ ਭਾਵੇਂ ਡੈੱਡ ਬੋਡੀਆਂ, ਜਿੰਦਾ ਜਿਸਮਾਂ ਦੀ ਭੁੱਖ ਨੀ ਓ ਇਸ ਜੱਟ ਨੂੰ ਵੈਰੀ ਐ ਦਿਮਾਗ 'ਚ ਤੇ ਮੇਰੇ ਧੋਖਾ ਆ, ਬਚ ਜਾ ਤੂੰ ਬਚ ਜਾਣੀ, ਤੇਰੇ ਕੋਲੇ ਮੌਕਾ ਆ, ਕਿਉਂ ਕਾਲ ਵਿੱਚੋਂ ਭਾਲਦੀ ਤੂੰ ਫਿਰਦੀ ਐ ਮਾਰਦੀ, ਨਿਰੀ ਮੇਰੀ ਧੋਖੇ ਤੇ ਤੇਰਾ ਪੂਰਾ ਹੋਕਾ ਆ, ਦੱਸ ਦੇ ਕੋਈ ਹੱਲ ਵੇ, ਬਸ ਵਾਰ ਗੱਲ ਵੇ, ਰਾਨੇ ਇਹ ਸਾਂਭਣੀ ਲੰਡੂਆਂ ਦੇ ਵੱਸ ਨਾ ਵੇ, ਦਿਲ ਦਾ ਨੀ ਮਾੜਾ ਤੇਰਾ ਸਿੱਧੂ ਮੂਸੇਵਾਲਾ।
ਤਾਂ ਦੇਖੋ ਤੁਸੀਂ, ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ, ਸਿੱਧੂ ਮੂਸੇਵਾਲੇ ਨੂੰ ਕਾਫੀ ਪਿਆਰ ਕਰਦੇ ਨੇ। ਬੱਚੇ ਨੇ ਗੀਤ ਸੁਣਾਇਆ ਤੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਗੱਲਬਾਤ ਕਰਾਂਗੇ। ਸਰ, ਕਿੱਥੋਂ ਆਏ ਹੋ?
ਪਿੰਡ ਲਲੋਛੀ ਤੋਂ ਆਏ ਜੀ।
ਜੀ, ਤਾਂ ਨਿੱਕਾ ਸਿੱਧੂ ਆਇਆ, ਖੁਸ਼ੀਆਂ ਦਾ ਮਾਹੌਲ ਪੂਰੇ ਮਾਨਸਾ ਦੇ ਵਿੱਚ ਹੈ, ਮੂਸਾ ਪਿੰਡ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਤਾਂ ਜਦੋਂ ਤੁਹਾਨੂੰ ਇਹ ਪਤਾ ਲੱਗਦਾ ਹੈ ਕਿ ਸਿੱਧੂ ਮੂਸੇਵਾਲੇ ਦੇ ਭਰਾ ਦਾ ਜਨਮ ਹੋਇਆ, ਤਾਂ ਕਿਵੇਂ ਖੁਸ਼ੀ ਨੂੰ ਮਹਿਸੂਸ ਕਰਦੇ ਹੋ?
ਸਾਨੂੰ ਬਹੁਤ ਖੁਸ਼ੀ ਹੋਈ ਜੀ, ਬਹੁਤ ਖੁਸ਼ੀ ਹੋਈ ਸਾਨੂੰ ਵੀ ਦੁਬਾਰਾ ਸਿੱਧੂ ਸਿੱਧੂ ਹੀ ਆ ਗਿਆ ਜੀ।
ਜੀ। ਜੀ। ਜੀ।
ਹਾਂਜੀ ਹਾਂ।
ਜੀ, ਤਾਂ ਤੁਸੀਂ ਕਦੇ ਸਿੱਧੂ ਮੂਸੇਵਾਲੇ ਨੂੰ ਮਿਲੇ ਸੀਗੇ?
ਨਹੀਂ ਜੀ, ਮਿਲੇ ਨਹੀਂ ਜੀ। ਅਸੀਂ ਤੀਜੀ ਵਾਰੀ ਆਏ ਜੀ ਇੱਥੇ।
ਜੀ।
ਜਦੋਂ ਉਹਦਾ ਮੌਤ ਹੋ ਗਈ, ਉਦੋਂ ਸਾਨੂੰ ਬਹੁਤ ਦੁੱਖ ਹੋਇਆ। ਉਹ ਤੋਂ ਬਾਅਦ ਅਸੀਂ ਤੀਜੀ ਵਾਰੀ ਅੱਜ ਇੱਥੇ ਆਏ ਹਾਂ ਜੀ।
ਜੀ, ਤਾਂ ਅੱਜ ਤੁਸੀਂ ਦੇਖਿਆ ਕਿ ਜਦੋਂ ਪਹਿਲਾਂ ਆਉਂਦੇ ਸੀਗੇ ਲੋਕ ਦੁਖੀ ਆਉਂਦੇ ਸੀਗੇ, ਰੋਂਦੇ ਆਉਂਦੇ ਸੀਗੇ, ਪਰ ਜਦੋਂ ਨਿੱਕਾ ਸਿੱਧੂ ਆਇਆ ਤਾਂ ਅੱਜ ਲੋਕਾਂ ਦੇ ਚਿਹਰੇ ਤੇ ਵੱਖਰੀ ਜਿਹੀ ਸਮਾਈਲ ਦੇਖਣ ਨੂੰ ਮਿਲ ਰਹੀ ਹੈ।
ਹਾਂਜੀ ਬਿਲਕੁਲ ਜੀ, ਸਾਰੇ ਸਾਨੂੰ ਖੁਸ਼ੀ ਖੁਸ਼ੀ ਲੱਗ ਰਹੇ ਆ। ਅੱਜ ਅਸੀਂ ਵੀ ਖੁਸ਼ੀ ਖੁਸ਼ੀ ਆਏ ਹਾਂ ਜੀ ਅੱਜ।
ਜੀ।
ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ ਵੀ ਦੁਬਾਰਾ ਸਾਡਾ ਸਿੱਧੂ ਫੇਰ ਵਾਪਸ ਆ ਗਿਆ।
ਜੀ। ਜੀ।
ਹਾਂਜੀ।
ਤਾਂ ਇਸ ਦਿਨ ਦਾ ਵੇਟ ਕਰ ਰਹੇ ਸੀਗੇ ਤੁਸੀਂ ਕਿ ਇਹੋ ਜਿਹੀ ਖੁਸ਼ੀ ਆਵੇ ਤੇ ਅਸੀਂ ਖੁਸ਼ੀ-ਖੁਸ਼ੀ ਜਾਈਏ?
ਬਿਲਕੁਲ ਜੀ, ਸਾਨੂੰ ਆਸ ਸੀ ਜੀ ਵੀ ਇਹ ਰੱਬ ਵਰਗਾ ਬੰਦਾ ਸੀ, ਦੁਬਾਰਾ ਵਾਪਸ ਜ਼ਰੂਰ ਆਵੇਗਾ।
ਜੀ।
ਹਾਂਜੀ।
ਜੀ।
ਤਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਲੋਕ ਜਿਹੜੇ ਨੇ ਇੱਥੇ ਪਹੁੰਚ, ਰਿਪੀਟ, ਤਾਂ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਪਿਆਰ ਹੈ ਸਿੱਧੂ ਮੂਸੇਵਾਲੇ ਦੇ ਲਈ ਲੋਕਾਂ ਦੇ ਵਿੱਚ। ਲੋਕ ਦੂਰੋਂ ਪਹੁੰਚ ਰਹੇ ਨੇ, ਉਹਨਾਂ ਨੂੰ ਉਮੀਦ ਸੀ ਕਿ ਕਿਸੇ ਨਾ ਕਿਸੇ ਹਾਲਤ ਦੇ ਵਿੱਚ ਸਿੱਧੂ ਮੂਸੇਵਾਲਾ ਮੁੜ ਵਾਪਸ ਆਵੇਗਾ ਤੇ ਕਿਸ ਤਰੀਕੇ ਦੇ ਨਾਲ ਰੌਣਕਾਂ ਜਿਹੜੀਆਂ ਨੇ ਯਾਦਗਾਰ ਤੇ ਲੱਗੀਆਂ ਹੋਈਆਂ ਨੇ, ਉਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ ਵੱਡੀ ਗਿਣਤੀ ਦੇ ਵਿੱਚ। ਤੇ ਅੱਜ ਵੱਖਰਾ ਦਿਨ ਹੈ ਕਿਉਂਕਿ ਸਿੱਧੂ ਮੂਸੇਵਾਲੇ ਦੇ ਭਰਾ ਦਾ ਜਨਮ ਹੋਇਆ, ਉਸ ਤੋਂ ਬਾਅਦ ਕਾਫੀ ਲੋਕ ਜਿਹੜੇ ਨੇ ਇੱਥੇ ਖੁਸ਼ੀ-ਖੁਸ਼ੀ ਪਹੁੰਚ ਰਹੇ ਨੇ। ਇਸ ਤੋਂ ਪਹਿਲਾਂ ਲੋਕ ਜਿਹੜੇ ਨੇ ਉਹ ਕਾਫੀ ਦੁਖੀ ਹੋ ਕੇ ਇੱਥੇ ਪਹੁੰਚਦੇ ਸੀਗੇ। ਤਾਂ ਗੱਲਬਾਤ ਕਰਾਂਗੇ ਇੱਕ ਹੋਰ ਦੀ। ਕਿੱਥੋਂ ਆਏ ਹੋ?
ਸਿਰਸਾ ਤੋਂ ਆਏ ਜੀ।
ਸਪੈਸ਼ਲ ਆਏ ਹੋ ਅੱਜ?
ਹਾਂਜੀ।
ਨਿੱਕਾ ਸਿੱਧੂ ਆ ਗਿਆ ਘਰ ਦੇ ਵਿੱਚ, ਮੁੜ ਖੁਸ਼ੀਆਂ ਆਈਆਂ ਨੇ, ਜਸ਼ਨ ਮਨਾਏ ਜਾ ਰਹੇ ਨੇ, ਤੁਹਾਨੂੰ?
ਬਹੁਤ ਖੁਸ਼ੀ ਹੈ ਮੈਨੂੰ ਬਹੁਤ ਖੁਸ਼ੀ ਹੋਈ ਹੈ ਮੈਨੂੰ ਘਰ ਆਏ ਨੂੰ, ਬਹੁਤ ਜ਼ਿਆਦਾ ਐਕਸਾਈਟਮੈਂਟ ਹੈ ਦਿਲ 'ਚ ਬਹੁਤ।
ਜੀ
ਪਰਮਾਤਮਾ ਉਹਨੂੰ ਲੰਬੀ ਉਮਰਾਂ ਦੇਵੇ ਬਹੁਤ ਉਹਨਾਂ ਨੂੰ।
ਜੀ।
ਬਸ ਜੀ।
ਤਾਂ ਤੁਸੀਂ ਕਿੰਨੇ ਟਾਈਮ ਤੋਂ ਵੇਟ ਕਰ ਰਹੇ ਸੀਗੇ ਕਿ ਐਦਾਂ ਖੁਸ਼ੀ ਆਵੇ ਘਰ ਦੇ ਵਿੱਚ ਤੇ ਅਸੀਂ ਖੁਸ਼ੀ-ਖੁਸ਼ੀ ਜਾਈਏ?
ਵੇਟ ਤਾਂ ਬਸ ਐਂ ਸੀ, ਚਲੋ ਮਾਂ ਨੂੰ ਉਹਦਾ ਮਿਲ ਜਾਵੇ ਪੁੱਤ ਵਾਪਿਸ ਆਪਣਾ, ਹਨਾ ਜੀ, ਸਭ ਨੂੰ ਹੁੰਦਾ ਹੈ। ਬਾਕੀ ਮੈਂ ਇੰਨਾ ਕਹਿਣਾ ਚਾਹੁੰਦੀ, ਮੈਂ ਬਹੁਤ ਖੁਸ਼ ਹੋਈ ਹਾਂ, ਬਹੁਤ ਜ਼ਿਆਦਾ। ਮੈਂ ਦੀ ਖੁਸ਼ੀ ਦਾ ਮਤਲਬ ਬਿਆਨ ਨਹੀਂ ਕਰ ਸਕਦੀ।
ਜੀ
ਮੈਨੂੰ ਬਹੁਤ ਖੁਸ਼ੀ ਹੋਈ ਦਿਲੋਂ ਉਹਨਾਂ ਲਈ, ਬਹੁਤ ਜ਼ਿਆਦਾ।
ਜੀ। ਤਾਂ ਜਦੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਸਿੱਧੂ ਮੂਸੇਵਾਲੇ ਦਾ ਛੋਟਾ ਵੀਰ ਦੁਨੀਆ ਤੇ ਆ ਚੁੱਕਿਆ, ਤਾਂ ਫਿਰ ਤੁਸੀਂ ਕਿਵੇਂ ਆਪਣੀ ਖੁਸ਼ੀ ਨੂੰ ਜਗ ਜ਼ਾਹਿਰ ਕਰਦੇ ਹੋ? ਸਭ ਤੋਂ ਪਹਿਲਾਂ ਕਿਸ ਨੂੰ ਇਹ ਗੱਲ ਦੱਸਦੇ ਹੋ?
ਕੁਛ ਨਹੀਂ, ਬਸ ਮੈਨੂੰ ਜਦੋਂ ਪਤਾ ਲੱਗਿਆ ਸੀ, ਮੈਂ ਉਹਦੇ ਮਤਲਬ ਕਿ ਉਹਦੇ ਹਸਬੈਂਡ ਨੂੰ ਦੱਸਿਆ ਸੀ ਤੇ ਉਹਨਾਂ ਨੇ ਵੀ ਕਿਹਾ, ਕਹਿੰਦੇ ਅੱਛੀ ਗੱਲ ਹੋਈ ਹੈ। ਮਤਲਬ ਮੈਂ ਆਪਦੇ ਆਪ 'ਚ ਹੀ ਸਿਰਫ ਉਹ ਸੀ, ਆਪਦੇ ਆਪ ਨੂੰ ਸਿਰਫ ਖੁਸ਼ੀ ਉਹ ਕਰ ਸਕਦੀ ਆ। ਆਪਦੇ ਭੈਣ ਭਰਾਵਾਂ ਨੂੰ ਸਭ ਨੂੰ ਮਤਲਬ ਦੱਸਿਆ, ਬਹੁਤ ਖੁਸ਼ੀ ਹੋਈ ਹੈ। ਤਾਂ ਹੀ ਇੱਥੇ ਸਪੈਸ਼ਲ ਮਿਲਣ ਆਏ, ਮੇਰੇ ਪਾਪਾ ਮੰਮੀ ਲੈਣ ਆਏ ਹੈ ਤੇ ਦਿਖਾਉਣ ਆਏ ਹੈ।
ਜੀ
ਮੈਂ ਕਿਹਾ ਸੀ, ਮੈਂ ਕਿ ਜਾਣਾ ਹੈ ਤੇ ਕਹਿੰਦੇ ਜ਼ਰੂਰ ਚੱਲਾਂਗੇ, ਕਹਿੰਦੇ ਦਿਖਾਉਣ ਆਏ ਆ।
ਜੀ।
ਪਹਿਲੀ ਵਾਰੀ ਆਏ ਤਾਂ ਕਿ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇੱਥੇ ਆਉਣ ਤੋਂ ਵੀ ਬਹੁਤ।
ਹਵੇਲੀ ਗਏ ਹੋ?
ਨਹੀਂ, ਗਏ ਨਹੀਂ।
ਜਾਣਾ?
ਹਾਂਜੀ, ਸੋ ਕਿਹਾ ਸੀ ਤਾਂ ਦੇਖੋ ਸ਼ਾਇਦ ਜਾਈਏ, ਅਸੀਂ ਸਰਸਾ ਤੋਂ ਆਏ ਹਾਂ ਨਾ ਸਪੈਸ਼ਲ ਤੇ ਜਾਵਾਂਗੀ ਜੀ।
ਤੇ ਜੀ ਜੀ। ਤਾਂ ਜਦੋਂ ਤੁਸੀਂ ਇੱਥੇ ਆਉਂਦੇ ਹੋ, ਸਟੈਚੂ ਦੇਖਦੇ ਹੋ ਸਿੱਧੂ ਮੂਸੇਵਾਲੇ ਦਾ, ਇੱਕ ਵਾਰੀ ਵੱਡਾ ਸਿੱਧੂ ਯਾਦ ਆਉਂਦਾ?
ਹਾਂ। ਬਹੁਤ ਬਹੁਤ ਜ਼ਿਆਦਾ। ਆ ਪੁੱਛ ਰਿਹਾ ਸੀ ਕੌਣ ਹੈ, ਇਹਨੂੰ ਬਹੁਤ ਸ਼ੌਕ ਹੈ ਟਰੈਕਟਰ ਦਾ ਮੇਰੇ ਕਾਕੂ ਨੂੰ ਬਹੁਤ ਜ਼ਿਆਦਾ।
ਜੀ।
ਘਰੇ ਮਿੱਟੀ ਨਾਲ ਖੇਲਦਾ, ਇੰਨਾ ਖੇਲਦੇ ਆ ਬਹੁਤ। ਕਹਿੰਦੀ ਇਹ ਕੌਣ ਹੈ, ਮੈਨੂੰ ਦੱਸਿਆ।
ਫਿਰ ਕੀ ਕਹਿੰਦਾ?
ਬਹੁਤ ਖੇਲਦਾ ਹੈ, ਮਤਲਬ ਛੋਟਾ ਨਹੀਂ ਪਤਾ नहीं इतना, बट इसको मैं कहा ये सिद्धू भैया ट्रैक्टर चलाती है, सारे ट्रैक्टर ये चलाते हैं।
ਜੀ ਜੀ
कहता अच्छा, कहते मैंने भी खेलना, मतलब ਹਜੇ ਵੀ ਖੇਲਦਾ। ਇਹਨੂੰ ਕੋਈ ਵੀ ਟੋਏ ਚਾਹੀਦਾ, ਇਹਨੂੰ ਟਰੈਕਟਰ ਚਾਹੀਦਾ, ਕਹਿੰਦਾ ਮਿੱਟੀ 'ਚ ਖੇਡਣਾ ਕਹਿੰਦਾ ਮੈਂ।
ਜੀ। ਫਿਰ ਤੁਸੀਂ ਵੀ ਇਹਨੂੰ ਸਿੱਧੂ ਮੂਸੇਵਾਲਾ ਦੇ 5911 ਟਰੈਕਟਰ ਵਾਂਗ ਟਰੈਕਟਰ ਲੈ ਕੇ ਦਿੱਤੇ ਹੋਏ ਨੇ?
ਹਾਂਜੀ। ਨਹੀਂ, ਹਾਲੇ ਤਾਂ ਨਹੀਂ ਕੁਛ ਵੀ, ਛੋਟਾ ਹੈ। ਹਾਂ, ਲੈਂਗੇ ਆਪਾਂ ਵਾਸਤੇ ਲੈਂਦਾ ਟਰੈਕਟਰ ਜ਼ਰੂਰ ਲੈਂਦਾ, ਕਿਤੇ ਵੀ ਜਾਵਾਂਗੇ ਨਾ ਲੈਣਾ ਹੀ ਲੈਣਾ ਇਹਨੇ। ਬਸ ਇੰਨੀ ਕਵਾਂਗੇ। Thank you ਜੀ।
ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਆਏ ਹੋ?
ਅਸੀਂ ਆਏ ਤਾਂ ਇੱਥੋਂ ਲੋਕਲ ਹੀ ਹਾਂ, ਕਾਲਾਂਵਾਲੀ ਤੋਂ ਹੀ ਆਏ ਹਾਂ।
ਪਹਿਲਾਂ ਵੀ ਆਏ ਹੋ ਕਦੇ?
ਨਹੀਂ, ਮੈਂ ਤਾਂ ਫਸਟ ਟਾਈਮ ਆਇਆ।
ਤਾਂ ਸਿੱਧੂ ਮੂਸੇਵਾਲੇ ਦੇ ਘਰ ਦੇ ਵਿੱਚ ਇੱਕ ਵਾਰ ਫਿਰ ਤੋਂ ਖੁਸ਼ੀ ਆਈਆਂ ਨੇ, ਛੋਟਾ ਵੀਰ ਆ ਚੁੱਕਿਆ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਪਰਿਵਾਰ ਨੂੰ ਇੱਕ ਛੋਟੇ ਸਿੱਧੂ ਵਾਲੇ ਮੂਸੇ ਦੇ ਰੂਪ ਦੇ ਵਿੱਚ ਬੇਟਾ ਦੁਬਾਰਾ ਮਿਲਿਆ ਹੈ। ਇਸ ਗੱਲ ਦੀ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਸਾਨੂੰ ਵੀ। ਬਹੁਤ ਵਧੀਆ ਗੱਲ ਹੈ। ਪਰਮਾਤਮਾ ਅੱਲਾ ਵਾਹਿਗੁਰੂ ਨੇ ਇਹ ਉਹਨਾਂ ਦੀ ਜਿਹੜੀ ਹੈ ਇੱਛਾ ਪੂਰੀ ਕੀਤੀ ਹੈ। ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ ਪਰਮਾਤਮਾ ਦਾ। ਬਹੁਤ ਵਧੀਆ ਗੱਲ ਹੈ। ਧੰਨਵਾਦ।
ਤਾਂ ਤੁਸੀਂ ਕੀ ਕਹਿਣਾ ਚਾਹੋਗੇ? ਨਿੱਕਾ ਸਿੱਧੂ ਆ ਗਿਆ, ਉਸ ਤੋਂ ਬਾਅਦ ਤੁਸੀਂ ਆਏ ਹੋ, ਕਾਫੀ ਖੁਸ਼ ਵੀ ਨਜ਼ਰ ਆ ਰਹੇ ਹੋ।
नहीं, मैं तो फर्स्ट टाइम ही आई हूँ एक्चुअली। मैं दिल्ली रहती हूँ वैसे तो। मेरा भाई अभी कह रहा था कि पिक्स खिंचवा ले तू यहाँ पर, तो सब देखेंगे। बट हाँ, ठीक है, बहुत अच्छी बात है कि उनके घर बेटा हुआ है, तो एटलीस्ट I think सब खुश हैं इस बात से। तो गॉड ब्लेस you all.
ਤਾਂ ਤੁਸੀਂ ਸਿੱਧੂ ਮੂਸੇਵਾਲੇ ਦੇ ਗਾਣੇ ਸੁਣਦੇ ਹੋ?
हाँ जी मैम, सुने हुए।
ਕੋਈ ਗਾਣਾ ਵਧੀਆ ਲੱਗਦਾ?
हाँ, उनका फेमस सॉन्ग है ना, माँ के लिए है।
गाना है जो माँ वाला, वो बहुत अच्छा है गाना सॉन्ग।
ਅੱਜ ਕਿੱਦਾਂ ਦਾ ਮਹਿਸੂਸ ਹੋਇਆ ਤੁਸੀਂ ਇੱਥੇ ਪਹੁੰਚੇ ਹੋ?
बहुत अच्छा लगा, बहुत ज़्यादा अच्छा लगा। हम वैसे बाहर जा रहे थे, हमने सोचा भी इस देख कर जाए सिद्धू मूसे के जो छोटा बेटा आया उनका सिद्धू के रूप में भी, उनके घर जो खुशियाँ आई है हम देख कर चलें, तभी स्पेशली आए। Thank you.
ਕਿੱਥੋਂ ਆਏ ਹੋ ਕਾਕੂ?
ਚਹਿਲਾਂ ਵਾਲੀ ਤੋਂ।
ਓਕੇ, ਤਾਂ ਨਿੱਕਾ ਵੀਰ ਆਇਆ ਸਿੱਧੂ ਮੂਸੇਵਾਲੇ ਦਾ ਨਾ, ਤੁਸੀਂ ਮਿਲੇ?
ਨਾ ਜੀ।
ਫੋਟੋ ਦੇਖੀ?
Yes ma'am.
ਕਿੱਦਾਂ ਲੱਗਿਆ ਵੀਰਾ?
ਬਹੁਤ ਸੋਹਣਾ ਲੱਗਿਆ ਜੀ।
ਸੋਹਣਾ ਲੱਗਿਆ। ਤੇ ਤੁਸੀਂ ਇੱਥੇ ਪਹੁੰਚੇ ਹੋ, ਤੁਹਾਡੇ ਕੋਲ ਬੈਗ ਵੀ ਹੈ ਇੱਕ ਛੋਟਾ ਜਿਹਾ ਨਾ, ਉਹਦੇ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੋਈ ਹੈ। ਤੁਸੀਂ ਫੈਨ ਹੋ?
Yes ma'am.
ਤੁਹਾਨੂੰ ਕੋਈ ਗੀਤ ਆਉਂਦਾ?
Yes ma'am.
ਸੁਣਾਓਗੇ?
Yes ma'am. ਨੀ ਤੂੰ ਮਾਣ ਕਰਿਆ ਕਰ ਅੰਮੀਏ, ਤੂੰ ਜੰਮਿਆ ਇੱਕ ਸਰਦਾਰ, ਉਹਨੂੰ ਕਿੱਥੋਂ ਕਿੱਥੇ ਲੈ ਗਏ, ਉਹਨੂੰ ਕਿੱਥੋਂ ਕਿੱਥੇ ਲੈ ਗਏ, ਸੁੱਟ ਦਿੱਤੇ ਹੋਏ ਸੰਸਕਾਰ। ਉਹ ਬਲਵਾੜ ਤੱਕ ਪਹੁੰਚ ਕੇ ਕਰਦਾ ਸੀ ਮਿੱਟੀ ਨੂੰ ਪਿਆਰ। ਉਹ ਘੋੜਾ ਸੀ ਲੰਮੀ ਰਿਸ਼ ਦਾ ਨਾ ਸਮਝ ਪਾਈ ਸਰਕਾਰ, ਉਹ ਘੋੜਾ ਸੀ ਲੰਮੀ ਰਿਸ਼ ਦਾ ਨਾ ਸਮਝ ਪਾਈ ਸਰਕਾਰ। ਉਹ ਸੀ ਸਿਰ ਤੇ ਪੱਗ ਬੰਨ੍ਹਦਾ ਸੀ ਜੱਟ ਦੇ ਲੰਬੇ ਵਾਲ, ਉਹ ਹਰ ਸਾਹ ਨਾਲ ਰੱਖਦਾ ਸੀ ਮਾਂ ਬਾਪ ਦਾ ਖਿਆਲ। ਇੱਕ ਦਿਨ ਐਸਾ ਚੜ੍ਹਿਆ ਚੰਦਰਾ, ਇੱਕ ਦਿਨ ਐਸਾ ਚੜ੍ਹਿਆ ਚੰਦਰਾ, ਉਹਨੇ ਕੱਢੀ ਕਾਲੀ ਥਾਰ। ਉਹ ਪਿੰਡ ਜਵਾਰ ਕੇ ਚੱਲਿਆ ਲੈ ਕੇ ਦੋ ਤਿੰਨ ਵੈਲੀ ਯਾਰ। ਕੋਈ ਫੈਨ ਭੁਲੇਖੇ ਆਇਆ, ਕੋਈ ਚੁਗਲਖੋਰ ਗੱਦਾਰ, ਚੁਗਲੀ ਕੀਤੀ ਤੇਰੇ ਪੁੱਤ ਦੀ, ਚੁਗਲੀ ਕੀਤੀ ਤੇਰੇ ਪੁੱਤ ਦੀ, ਕਹਿੰਦਾ ਸਿੱਧੂ ਆ ਗਿਆ ਘਰ ਤੋਂ ਬਾਹਰ।
ਨੂੰ ਮੂਸੇ ਚੌਂਕ 'ਚ ਘੇਰ ਕੇ ਤੁਸੀਂ ਦਿਓ ਗੋਲੀਆਂ ਮਾਰ। ਜੱਟ ਕਲੇ ਕਲੇ ਨੂੰ ਠੋਕਦਾ, ਜੱਟ ਕਲੇ ਕਲੇ ਨੂੰ ਠੋਕਦਾ, ਜੇ ਆਉਂਦੇ ਸਿੱਧੂ ਨੂੰ ਲਲਕਾਰ। ਕੱਲੇ ਨੂੰ ਘੇਰਾ ਪੈ ਗਿਆ, ਕੱਲੇ ਨੂੰ ਘੇਰਾ ਪੈ ਗਿਆ, ਕੀਤੇ 47 ਵਾਲੇ ਵਾਰ। ਜੱਟ ਖਾ ਕੇ 16 ਗੋਲੀਆਂ, ਕੀਤਾ ਵੈਪਨ ਵਿੱਚੋਂ ਵਾਰ। ਫਿਰ ਡਰਦੇ ਵੈਰੀ ਭੱਜ ਗਏ, ਫਿਰ ਡਰਦੇ ਵੈਰੀ ਭੱਜ ਗਏ, ਦਿੱਤੇ ਵੇਰਾਂ ਵਾਂਗ ਖਲਾਰ। ਮਾਂ ਹੁੰਦਾ ਤੇਰੀ ਕੁੱਖ ਦਾ ਜੰਮਿਆ ਖੜਦਾ ਪੁੱਤ ਤੇਰੇ ਦੇ ਨਾਲ। ਮਾਂ ਸਬਰਾਂ ਦਾ ਕੁੱਟ ਭਰ ਲਵੀਂ, ਮਾਂ ਸਬਰਾਂ ਦਾ ਕੁੱਟ ਭਰ ਲਵੀਂ, ਤੇਰਾ ਰੁੱਸ ਗਿਆ ਪਰਵਰਦਗਾਰ। ਮਾਂ ਛੱਡ ਦੇ ਰੱਬ ਤੇ ਡੋਰੀਆਂ, ਚੜੂਗੀ ਇੱਕ ਸਵੇਰ। ਮਾਂ ਤੇਰੇ ਸਿੱਧੂ ਪੁੱਤ ਨੇ ਜੰਮਣਾ ਤੇਰੀ ਕੁੱਖੋਂ ਫੇਰ। ਮਾਂ ਤੇਰਾ ਘਰ ਰੁਸ਼ਨਾ ਜਾਊ ਜੇ ਸਿੱਧੂ ਆ ਗਿਆ ਫੇਰ।
ਬਹੁਤ ਸੋਹਣਾ ਗਾਣਾ ਗਾਇਆ ਕੁੜੀ ਨੇ ਸਿੱਧੂ ਮੂਸੇਵਾਲੇ ਦੀ ਯਾਦ ਕਰਦੇ ਹੋਏ ਤੇ ਕਾਫੀ ਖੁਸ਼ ਵੀ ਨਜ਼ਰ ਆਈ ਹੈ। ਤੁਸੀਂ ਕਿੱਥੋਂ ਆਏ ਹੋ?
ਮੌੜ ਕਲਾਂ ਤੋਂ ਹੀ।
ਜੀ, ਅੱਖਾਂ ਭਰੀਆਂ ਹੋਈਆਂ ਨੇ, ਕੀ ਗੱਲ ਹੈ? ਹੁਣ ਤਾਂ ਸਿੱਧੂ ਮੂਸੇਵਾਲਾ ਆ ਗਿਆ ਵਾਪਸ।
ਵੈਸੇ ਗਾਣਾ ਸੁਣ ਕੇ ਅੱਖਾਂ ਭਰ ਆਈਆਂ ਜੀ, ਵੈਸੇ ਖੁਸ਼ੀ ਵੀ ਹੈ ਵੀ ਵਾਪਸ ਆ ਗਿਆ।
ਤੇ ਜਦੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਦਾ ਜਨਮ ਹੋ ਗਿਆ ਤਾਂ ਕਿੰਨੀ ਕੁ ਖੁਸ਼ੀ ਹੁੰਦੀ ਹੈ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ, ਸਾਨੂੰ ਤਾਂ ਇਹੀ ਹੈ ਵੀ ਛੇਤੀ ਛੇਤੀ ਵੱਡਾ ਹੋ ਜੇ।
ਜੀ, ਤੇ ਪਹਿਲਾਂ ਵੀ ਆਏ ਹੋ ਤੁਸੀਂ ਕਦੇ?
ਨਹੀਂ, ਪਹਿਲੀ ਵਾਰ ਆਏ ਹਾਂ ਜੀ।
ਜੀ, ਤਾਂ ਕਾਫੀ ਭਾਵੁਕ ਨਜ਼ਰ ਆ ਰਹੇ ਹੋ ਤੁਸੀਂ ਨਾ, ਕਿੰਨਾ ਕੁ ਲਗਾਵ ਸੀਗਾ?
ਹਾਂਜੀ, ਬਹੁਤ ਜ਼ਿਆਦਾ ਸੀ।
ਤੇ ਸਿੱਧੂ ਮੂਸੇਵਾਲੇ ਨੂੰ ਕਦੇ ਮਿਲੇ ਸੀਗੇ, ਕਿਤੇ ਦੇਖਿਆ ਸੀ?
ਨਹੀਂ ਮਿਲੇ ਨਹੀਂ, ਸਾਡੇ ਪਿੰਡ ਵੀ ਗਿਆ ਸੀ ਪਰ ਅਸੀਂ ਉੱਥੇ ਹੈ ਨਹੀਂ ਸੀਗੇ, ਜੇ ਹੁੰਦੇ ਅਸੀਂ ਜ਼ਰੂਰ ਮਿਲਦੇ।
ਜੀ, ਤਾਂ ਚਲੋ ਰੋਵੋ ਨਾ, ਘਰ ਦੇ ਵਿੱਚ ਖੁਸ਼ੀ ਆਈ ਆ, ਹੁਣ ਤਾਂ ਹਰ ਬੰਦਾ ਖੁਸ਼ ਹੈ।
ਹਾਂਜੀ, thank you.
ਬੀਬੀ ਜੀ, ਤੁਸੀਂ ਵੀ ਭਾਵੁਕ ਹੋ ਗਏ ਇਹਨਾਂ ਗੱਲਾਂ ਸੁਣ ਕੇ, ਤੇ ਕਿਵੇਂ ਮਹਿਸੂਸ ਕਰ ਰਹੇ ਹੋ ਨਿੱਕਾ ਸਿੱਧੂ ਵਾਪਸ ਆ ਗਿਆ?
ਹਾਂਜੀ, ਬਹੁਤ ਖੁਸ਼ੀ ਹੋਈ ਹੈ ਜੀ। ਨਿੱਕਾ ਸਿੱਧੂ ਵਾਪਸ ਆ ਗਿਆ ਆਪਦੇ ਮਾਂ ਦੇ ਬਾਪ ਦੇ ਖੁਸ਼ੀਆਂ ਦੀ ਗੋਦ 'ਚ। ਬਹੁਤ ਉਹ ਹੋਇਆ ਜੀ, ਸਾਨੂੰ ਵੀ ਬਹੁਤ ਖੁਸ਼ੀ ਹੋਈ ਹੈ। ਪਹਿਲਾਂ ਸਾਡੇ ਪਿੰਡ ਗਏ ਸੀਗੇ ਜੀ, ਉਦੋਂ ਕਹਿੰਦੇ ਸੀਗੇ ਵੀ ਸਿੱਧੂ ਮੂਸੇਵਾਲਾ ਆਇਆ ਸੀ, ਜਾਣਾ ਹੈਗਾ, ਪਰ ਸਾਨੂੰ ਉੱਥੇ ਜਾਣ ਨਹੀਂ ਦਿੱਤਾ ਜੀ। ਹਾਂਜੀ, ਕਹਿੰਦੇ ਵੀ ਬਾਹਲੇ ਨੂੰ ਜਾਣ ਨਹੀਂ ਦਿੰਦੇ। ਹਾਂਜੀ, ਹੁਣ ਖੁਸ਼ੀ 'ਚ ਹੀ ਰੋਣਾ ਆ ਰਿਹਾ ਜੀ।
ਜਦੋਂ ਸਿੱਧੂ ਮੂਸੇ
ਹਾਂਜੀ।
ਤਾਂ ਜਦੋਂ ਸਿੱਧੂ ਮੂਸੇਵਾਲੇ ਦੀ ਡੈਥ ਹੁੰਦੀ ਹੈ, ਤੁਹਾਨੂੰ ਪਤਾ ਲੱਗਦਾ, ਉਦੋਂ ਵੀ ਤੁਸੀਂ ਆਏ ਸੀ?
ਹਾਂਜੀ, ਨਹੀਂ, ਉਦੋਂ ਨਹੀਂ ਅਸੀਂ ਆਏ ਜੀ।
ਜੀ, ਕਿੰਨੀ ਦੂਰ ਤੋਂ ਆਏ ਹੋ ਤੁਸੀਂ?
ਹਾਂਜੀ, ਅਸੀਂ ਮੌੜ 'ਤੇ ਆਏ ਹਾਂ ਜੀ।
ਜੀ।
ਹਾਂਜੀ, ਪਹਿਲਾਂ ਵੀ ਅਸੀਂ ਆਏ ਸੀ ਇੱਕ ਵਾਰ, ਹੁਣ ਵੀ ਦੂਸਰੀ ਵਾਰ ਆਏ ਹਾਂ ਜੀ। ਹੁਣ ਵੀ ਆਹ ਖੁਸ਼ੀ ਦੇ ਮੁਤਾਬਕ ਹੀ ਆਏ ਹਾਂ ਹੁਣ ਜੀ। ਹਾਂਜੀ, ਪਹਿਲਾਂ ਅਸੀਂ ਆਏ ਸੀਗੇ ਵੀ ਆਪਾਂ ਜਾਈਏ, ਦਰਸ਼ਨ ਪਾਈਏ ਉਹਨਾਂ ਦੇ, ਚੱਲ ਨਹੀਂ ਉਹਨਾਂ ਦੇ ਮਾਂ ਪਿਓ ਦੇ ਦਰਸ਼ਨ ਪਾ ਆਈਏ।
ਜੀ।
ਮਾਂ ਪਿਓ ਸਾਨੂੰ ਮਿਲਿਆ ਨਹੀਂ ਜੀ ਉਦੋਂ, ਤੇ ਹੁਣ ਵੀ ਨਹੀਂ ਮਿਲੇ, ਤਾਂ ਵੀ ਬਸ ਅਸੀਂ ਇੰਨੀ ਖੁਸ਼ੀ ਹੈ ਸਾਨੂੰ ਵੀ ਅਸੀਂ ਆ ਗਏ ਉਹਦੇ ਪਿੰਡ ਦੇ ਵਿੱਚ।
ਜੀ, ਤਾਂ ਲੱਖਾਂ ਲੋਕਾਂ ਨੇ ਅਰਦਾਸਾਂ ਕੀਤੀਆਂ ਕਿ ਮਾਪਿਆਂ ਦਾ ਪੁੱਤ ਵਾਪਸ ਮਿਲ ਜੇ, ਮਿਲ ਵੀ ਗਿਆ ਹਨਾ।
ਹਾਂਜੀ। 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 ਹਾਂਜੀ, ਮਿਲ ਗਿਆ ਜੀ, ਮਿਲ ਗਿਆ।
ਲੋਕਾਂ ਦਾ ਸਾਥ ਜਿਹੜਾ ਹੈ, ਅੱਜ ਮੌਸਮ ਵੀ ਬਹੁਤ ਅੱਛਾ ਹੈ ਨਾ।
ਹਾਂਜੀ।
ਤੇ ਇਸ ਤੋਂ ਇਲਾਵਾ ਕੇਂਦਰ ਸਰਕਾਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਰਕਾਰਾਂ ਦੇ ਵੱਲੋਂ ਪਰਿਵਾਰ ਨੂੰ ਨੋਟਿਸ ਭੇਜ ਦਿੱਤਾ ਜਾਂਦਾ, ਬੱਚੇ ਦੇ ਜਨਮ ਤੇ ਵੀ ਸਵਾਲ ਚੁੱਕੇ ਜਾਂਦੇ, ਕੁਝ ਕਹਿਣਾ ਚਾਹੋਗੇ?
ਹਾਂਜੀ, ਇਹੀ ਕਹਿੰਦੇ ਵੀ ਜੇ ਇੰਨੀ ਖੁਸ਼ੀ ਆਈ ਹੈ ਉਹਨਾਂ ਵਾਸਤੇ, ਵੀ ਇਹ ਹੁਣ ਸਰਕਾਰਾਂ ਕਿਉਂ ਕਹਿ ਰਹੀਆਂ ਨੇ ਵੀ ਤੁਸੀਂ ਬੱਚੇ ਨੂੰ ਕਿਉਂ ਨਹੀਂ, ਤੁਸੀਂ ਸਾਨੂੰ ਡਿਟੇਲ ਦਿਓ ਉਹਨਾਂ ਦੀ, ਵੀ ਇਹ ਜਦੋਂ ਬੱਚੇ ਨੇ ਜਨਮ ਲੈ ਲਿਆ ਵੀ ਉਹਨਾਂ ਨੇ ਵੀ ਤਾਂ ਵਿਆਹ ਦੂਜੀ ਵਾਰ ਕਰਵਾਇਆ ਹੀ ਹੈ ਜੀ।
ਜੀ।
ਉਹਨਾਂ ਨੇ ਕਿਉਂ ਕਰਵਾਇਆ ਫਿਰ ਵਿਆਹ ਦੂਸਰੀ ਵਾਰ?
ਜੀ।
ਠੀਕ ਹੈ ਨਾ ਜੀ। ਸਾਡਾ ਤਾਂ ਛੋਟਾ ਜਿਹਾ ਬੱਚਾ, ਉਹ ਵੀ ਇੰਨਾ ਕਰਦਾ, ਜਦੋਂ ਅਸੀਂ ਉਹ ਕਰ ਦਿੰਦੇ ਹਾਂ ਉਹਦੀ ਅੱਗੋਂ ਮੈਂ ਤਾਂ ਸ਼ਰਟ ਵੀ ਨਹੀਂ ਮੂਸੇ ਵਾਲੇ ਤੋਂ ਬਿਨਾਂ ਲਾਹੁਣੀ, ਮੈਂ ਉੱਪਰ ਦੀ ਕੁਛ ਪਾਉਣਾ ਨਹੀਂ ਹੈਗਾ, ਮੈਨੂੰ ਸ਼ਰਟ ਦਿਖਣਾ ਚਾਹੀਦੀ ਹੈ ਫੋਟੋ। ਹਾਂਜੀ, thank.
ਕਿੱਥੋਂ ਆਏ ਹੋ?
ਛਾਹੜ ਤੋਂ ਜੀ, ਜ਼ਿਲ੍ਹਾ ਸੰਗਰੂਰ ਜੀ।
ਜੀ। ਜੀ, ਤਾਂ ਸਿੱਧੂ ਮੂਸੇਵਾਲੇ ਦੇ ਭਰਾ ਦਾ ਜਨਮ ਹੋਇਆ ਹੈ। ਇੱਕ ਵਾਰ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਇਸ ਬਾਰੇ ਤੇ ਲੋਕ ਦੂਰੋਂ ਦੂਰੋਂ ਆ ਰਹੇ ਨੇ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਆਈ ਸਾਨੂੰ, ਉਸੇ ਦੇ ਮਾਰੇ ਆਏ ਹਾਂ ਜੀ। ਸਾਡਾ ਬੱਚਾ ਇੱਕ, ਉਹ 15 ਸਾਲ ਦਾ, ਉਹ ਕਹਿੰਦਾ ਤੀ ਮੈਨੂੰ ਲੈ ਕੇ ਜਾਓ, ਲੈ ਕੇ ਜਾਓ, ਮੇਰੇ ਨਾਲ ਹੈ ਜੀ। ਪਰਸ ਉਹ ਵੀ ਆਇਆ ਜੀ ਨਾਲ, ਉਹ ਕਹਿੰਦਾ ਉਹਦੇ ਵਰਗੇ ਹੀ ਹੈ ਜੀ ਸੇਮ। ਉਰੇ ਆ, ਉਰੇ ਆ ਜਾ। ਉਹ ਹੈ ਜੀ, ਉਸੇ ਵਰਗਾ ਹੀ ਹੈ ਉਹ ਵੀ, ਜੰਮੀ ਸੇਮ। ਉਹ ਕਹਿੰਦਾ ਮੈਨੂੰ ਲੈ ਕੇ ਜਾਓ। ਅਸੀਂ ਸਪੈਸ਼ਲ 70 ਕਿਲੋਮੀਟਰ ਤੋਂ ਆਏ ਹਾਂ ਜੀ।
ਜੀ।
ਇਹ ਹਾਂ ਇਕੱਲੇ।
ਪਹਿਲਾਂ ਵੀ ਆਏ ਹੋ ਕਦੇ?
ਨਾ ਜੀ, ਪਹਿਲਾਂ ਨਹੀਂ ਆਏ ਕਦੇ ਜੀ। ਇਹ ਬੱਚਾ ਜੀ, ਇਹ ਲੈ ਕੇ ਆਇਆ, ਕਹਿੰਦਾ ਮੈਂ ਮੇਰੇ ਵਰਗਾ ਸੀ, ਉਹਦੇ ਵਰਗਾ ਹੀ ਹੈ ਇਹਦਾ ਸਰੀਰ ਆ। ਇਹ ਕਹਿੰਦਾ ਮੈਨੂੰ ਲੈ ਕੇ ਚੱਲੋ ਜੀ। ਅਤੇ ਉਸ ਦੇ ਵਿੱਚ ਜਿਹੜਾ ਉਹਨਾਂ ਦੇ ਬੱਚਾ ਹੋਇਆ ਜੀ, ਉਹਦੇ ਵਿੱਚ ਸਾਨੂੰ ਬਹੁਤ ਖੁਸ਼ੀਆਂ ਨੇ ਜੀ ਸਾਡੇ ਬੱਚੇ ਨੂੰ। ਹਾਂ,
ਤਾਂ ਪਰਮਾਤਮਾ ਨੇ ਮਾਪਿਆਂ ਦੀ ਝੋਲੀ ਇੱਕ ਵਾਰ ਫਿਰ ਤੋਂ ਭਰੀ ਹੈ। ਇਸ ਖੁਸ਼ੀ ਦੇ ਮੌਕੇ ਦੂਰੋਂ ਦੂਰੋਂ ਲੋਕ ਪਹੁੰਚ ਰਹੇ, ਤੁਸੀਂ ਵੀ ਪਹੁੰਚੇ ਹੋ, ਕਿੰਨੀ ਕੁ ਖੁਸ਼ੀ ਮਹਿਸੂਸ ਕਰ?
ਬਹੁਤ ਖੁਸ਼ੀ ਹੈ। ਬਹੁਤ ਖੁਸ਼ੀ ਹੈ ਜੀ ਸਾਨੂੰ, ਬਹੁਤ ਜ਼ਿਆਦਾ ਖੁਸ਼ੀ ਹੈ।
ਜੀ। ਜੀ।
ਹਾਂਜੀ।
ਤੇ ਹੋਰ ਕੌਣ ਆਇਆ ਤੁਹਾਡੇ ਨਾਲ?
ਸਾਡਾ ਬੇਟਾ ਆਈ ਸਾਨੂੰ ਲੈ ਕੇ ਉਰੇ ਵੀ ਦਿਖਾ ਕੇ ਲਿਆਓ ਮੈਨੂੰ।
ਜੀ।
ਹਾਂਜੀ।
ਕਦੇ ਪਹਿਲਾਂ ਵੀ ਆਏ ਹੋ?
ਨਾ ਜੀ, ਕਦੇ ਨਹੀਂ ਆਏ।
ਦਿਲ ਕਰਦਾ ਸੀਗਾ?
ਹਾਂਜੀ, ਦਿਲ ਕਰਦਾ ਤੀ।
ਫਿਰ ਉਦੋਂ ਕਿਉਂ ਨਹੀਂ ਆ ਪਾਏ?
ਬਸ ਜੀ ਮਜਬੂਰੀਆਂ ਨੇ, ਆਇਆ ਨਹੀਂ ਗਿਆ। ਹੁਣ ਬੱਚੇ ਦੀ ਖੁਸ਼ੀ ਵਿੱਚ ਆ ਗਏ।
ਜੀ। ਤਾਂ ਜਦੋਂ ਤੁਹਾਨੂੰ ਪਤਾ ਲੱਗਦਾ ਵੀ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦਾ ਜਨਮ ਹੋਇਆ, ਤਾਂ ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਬਣ ਗਿਆ ਸੀਗਾ?
ਬਹੁਤ ਜ਼ਿਆਦਾ ਖੁਸ਼ੀ ਹੋਈ ਜੀ।
ਜੀ।
ਹਾਂਜੀ।
ਤੁਸੀਂ ਸਭ ਤੋਂ ਪਹਿਲਾਂ ਕਿਸ ਨੂੰ ਦੱਸਿਆ?
ਮੈਨੂੰ ਜੀ ਮੇਰੇ ਬੇਟੇ ਨੇ ਦੱਸਿਆ।
ਜੀ। ਉਸ ਤੋਂ ਬਾਅਦ ਤੁਸੀਂ ਕਿਸ ਨੂੰ ਦੱਸਿਆ?
ਹਾਂਜੀ। ਅਸੀਂ ਜੀ ਆਪਦੇ ਘਰੇ ਹੀ ਸਾਰੇ ਦੱਸਣ ਲੱਗ ਗਏ ਵੀ ਮੁੰਡਾ ਹੋਇਆ, ਛੋਟਾ ਬੱਚਾ ਆ ਗਿਆ।
2 ਦਿਨ ਪਹਿਲੇ ਕਹਿਣ ਲੱਗ ਗਏ ਤੇ ਜੀ।
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਜੀ ਇਹਨਾਂ ਦੇ ਮਾਂ ਬਾਪਾਂ ਨੂੰ, ਵਿਚਾਰਿਆਂ ਦੀ ਜ਼ਿੰਦਗੀ ਵੱਧ ਗਈ। ਇਹੋ ਜਿਹੀ ਪਰਮਾਤਮਾ ਸਭ ਦੀ ਸੁਣੇ। ਹਾਂਜੀ।
ਕਿੱਥੋਂ ਆਏ ਹੋ?
ਅਸੀਂ ਜੀ ਹਨੂੰਮਾਨਗੜ੍ਹ ਰਾਜਸਥਾਨ ਤੋਂ ਆਏ ਹਾਂ।
ਜੀ।
ਜੀ, ਅਤੇ ਅਸੀਂ ਪਹਿਲੀ ਵਾਰੀ ਆਏ ਹਾਂ ਜੀ। ਐਕਚੁਅਲੀ ਚਾਹੇ ਬੈਡ ਲੱਕ ਸਮਝ ਲਓ ਵੀ ਪਹਿਲਾਂ ਜਿਉਂਦੇ ਜੀ ਪਹੁੰਚਿਆ ਨਹੀਂ ਗਿਆ ਸਾਡੇ ਕੋਲੋਂ।
ਜੀ।
ਮੈਂ ਬਹੁਤ ਵੱਡਾ ਫੈਨ ਹਾਂ ਜੀ, ਮੈਂ ਗੌਰਮੈਂਟ ਸਰਵਿਸ 'ਚ ਟੀਚਰ ਹਾਂ ਪੰਜਾਬੀ ਦਾ।
ਜੀ।
ਅਤੇ ਹੁਣ ਜਦੋਂ ਸਾਨੂੰ ਨਵੇਂ ਬੱਚੇ ਦੇ ਬਾਰੇ ਸੁਣਿਆ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ, ਤਾਂ ਕਰਕੇ ਅੱਜ ਅਸੀਂ ਜੀ ਪਹੁੰਚੇ ਤਾਂ ਬਹੁਤ ਵਧੀਆ ਲੱਗਿਆ ਇੱਥੇ।
ਜੀ। ਜੀ।
ਪਰ ਅੱਜ ਮਿਲ ਨਹੀਂ ਪਾਏ ਕਿਉਂਕਿ ਉਹ ਦੱਸ ਰਹੇ ਸੀ ਘਰੇ ਕੋਈ ਮਤਲਬ ਦਿਨ ਵਾਰ ਵਗੈਰਾ ਕੋਈ ਚੱਲ ਰਿਹਾ ਹੈ।
ਜੀ। ਹਾਂਜੀ ਹਾਂਜੀ।
ਤਾਂ ਅਗਲੀ ਵਾਰ ਉਮੀਦ ਕਰਦੇ ਹਾਂ ਕਿ ਮਿਲ ਕੇ ਜਾਵਾਂਗੇ ਜੀ ਜ਼ਰੂਰ।
ਜੀ। ਤਾਂ ਕਿੰਨੇ ਟਾਈਮ ਤੋਂ ਤੁਸੀਂ ਸਿੱਧੂ ਮੂਸੇਵਾਲੇ ਨੂੰ ਫੋਲੋ ਕਰ ਰਹੇ ਹੋ?
ਇਹ ਮੈਂ 2019 ਤੋਂ ਜੀ।
ਜੀ।
ਹਾਂਜੀ, 2019 ਤੋਂ ਫੋਲੋ ਕਰ।
ਜੀ। ਤਾਂ ਜਦੋਂ ਤੁਹਾਨੂੰ ਪਤਾ ਲੱਗਦਾ ਕਿ ਸਿੱਧੂ ਮੂਸੇਵਾਲੇ ਦੀ ਮੌਤ ਹੋ ਜਾਂਦੀ ਆ, ਉਦੋਂ ਵੀ ਤੁਸੀਂ ਪਹੁੰਚੇ ਸੀਗੇ?
ਨਹੀਂ ਜੀ, ਉਦੋਂ ਐਕਚੁਅਲੀ ਅਸੀਂ ਹੇਮਕੁੰਟ ਸਾਹਿਬ ਸਾਡਾ ਅਸੀਂ ਜਾ ਰਹੇ ਸੀਗੇ ਅਤੇ ਸਾਰਾ ਕੁ ਟਿਕਟ ਵਗੈਰਾ ਸਭ ਕੁਝ ਬੁੱਕ ਸੀਗਾ ਅਤੇ ਉਦੋਂ ਹੀ ਸ਼ਾਮ ਨੂੰ ਅਸੀਂ ਚੱਲਣਾ ਸੀ ਘਰੋਂ।
ਜੀ।
ਜਦੋਂ ਇੱਕਦਮ ਇਹ ਨਿਊਜ਼ ਸੁਣੀ ਤਾਂ ਬਿਲਕੁਲ ਸ਼ੌਕਡ ਹੋ ਗਏ ਤਾਂ ਮਤਲਬ ਹੇਮਕੁੰਟ ਸਾਹਿਬ ਗਏ ਵੀ, ਯਾਤਰਾ ਵੀ ਕਰਕੇ, ਪਰ ਦਿਮਾਗ 'ਚ ਉਹ ਹੀ ਤਸਵੀਰ ਬਾਰ-ਬਾਰ ਜੀ ਚੱਲਦਾ ਰਿਹਾ ਤੇ ਬਹੁਤ ਫੀਲ ਹੋਇਆ। ਬਟ ਸਹੀ ਗੱਲ ਦੱਸਾਂ ਜੀ, ਕਦੇ ਐਂ ਫੀਲ ਹੀ ਨਹੀਂ ਹੋਇਆ ਕਿ ਬਾਈ ਮਰੇ ਹੋਏ ਹੈ, ਐਕਸਪਾਇਰ ਹੋਏ। ਪਰ ਹੁਣ ਤਾਂ ਮਾਲਕ ਦੀ ਮਿਹਰ ਕਰਕੇ ਜਮਾਂ ਹੀ ਨਹੀਂ, ਐਂ ਲੱਗ ਹੀ ਨਹੀਂ ਰਿਹਾ ਜੀ।
ਤਾਂ ਨਿੱਕੇ ਸਿੱਧੂ ਦੇ ਜਨਮ ਤੇ ਸਰਕਾਰਾਂ ਦੇ ਵੱਲੋਂ ਵੀ ਸਵਾਲ ਚੁੱਕੇ ਜਾ ਰਹੇ ਨੇ। ਪਰਿਵਾਰ ਨੂੰ ਇੱਕ ਨੋਟਿਸ ਵੀ ਜਾਰੀ ਹੁੰਦਾ ਹੈ ਤੇ ਉਸ ਦੇ ਵਿੱਚ ਪੁੱਛਿਆ ਜਾਂਦਾ ਹੈ, ਸਵਾਲ ਪੁੱਛੇ ਜਾਂਦੇ ਨੇ ਤਕਨੀਕ ਬਾਰੇ, ਤੇ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਦੇਖੋ ਜੀ, ਇਹਦੇ ਬਾਰੇ ਐਕਚੁਅਲੀ ਕਿਉਂਕਿ ਮੈਂ ਸਰਵਿਸ 'ਚ ਹਾਂ ਤਾਂ ਮੈਂ ਸਪਸ਼ਟ ਰੂਪ ਨਾਲ ਤਾਂ ਕੁਛ ਕਹਿ ਨਹੀਂ ਸਕਦਾ, ਬਟ ਆਪਣੇ ਆਸੇ-ਪਾਸੇ ਇਸ ਟੈਕਨੀਕ ਨਾਲ ਹੋਰ ਵੀ ਹੋ ਰਹੇ ਹੈ, ਤਾਂ ਉਵੇਂ ਨੋਰਮਲ ਇਹ ਹੋਇਆ ਤੇ ਦੂਜਿਆਂ ਵੱਲ ਮਤਲਬ ਇਹਦੇ ਵੱਲ ਇੰਨਾ ਧਿਆਨ ਕਿਉਂ ਦਿੱਤਾ ਜਾ ਰਿਹਾ ਹੈ? ਕਿਉਂਕਿ ਬੱਚੇ ਤਾਂ ਹੋਰ ਵੀ ਬਹੁਤ ਜ਼ਿਆਦਾ ਹੋ ਰਹੇ ਆ, ਉਹਨਾਂ 'ਤੇ ਨਹੀਂ ਇੰਨਾ ਸਵਾਲ ਕੀਤਾ ਜਾਂਦਾ ਕਿ ਕਿਉਂ ਮਤਲਬ ਡਾਕੂਮੈਂਟ ਪੇਸ਼ ਕਰੋ, ਇਹ ਕਰੋ, ਉਹ ਕਰੋ, ਹੈ ਨਾ? ਤਾਂ ਕਿਤੇ ਨਾ ਕਿਤੇ ਕੁਛ ਤਾਂ ਹੈ ਜੋ ਆਪਾਂ ਨੂੰ ਐਕਚੁਅਲੀ ਮਤਲਬ ਸੋਚਣ ਲਈ ਮਜਬੂਰ ਕਰਦਾ ਹੈਗਾ। ਪਰ ਮੈਂ ਖੁੱਲ੍ਹ ਕੇ ਜੀ ਇਸ ਗੱਲ 'ਤੇ ਕੁਛ ਨਹੀਂ ਕਹਿ ਪਾਊਂਗਾ।